ਕਲਪਨਾ ਕਰੋ ਕਿ ਤੁਸੀਂ ਹਰ ਰੋਜ਼ ਇਸ ਸੋਚ ਦੇ ਨਾਲ ਉੱਠਦੇ ਹੋ ਕਿ ਤੁਹਾਨੂੰ ਕਦੇ ਵੀ ਤਨਖਾਹ ਦੇ ਲਈ ਕਦੇ ਵੀ ਕੋਈ ਨੌਕਰੀ ਨਹੀਂ ਕਰਨੀ ਪਵੇਗੀ। ਕਲਪਨਾ ਕਰੋ, ਤੁਹਾਡੇ ਕੋਲ ਆਪਣਾ ਸਮਾਂ, ਆਪਣੇ ਸੁਪਨਿਆਂ ਅਤੇ ਆਪਣੀ ਜ਼ਿੰਦਗੀ ਉੱਤੇ ਪੂਰਾ ਨਿਯੰਤਰਣ ਹੈ। ਹੁਣ ਕਲਪਨਾ ਕਰੋ, ਤੁਸੀਂ ਇਹ ਸਭ ਕੁਝ 30 ਸਾਲ ਦੀ ਉਮਰ ਤੱਕ ਹਾਸਿਲ ਕਰ ਲੈਂਦੇ ਹੋ। ਇਹ ਅਸੰਭਵ ਲੱਗਦਾ ਹੈ, ਹੈ ਨਾ? ਪਰ ਇਹ ਅਸੰਭਵ ਨਹੀਂ ਹੈ। ਇਸ ਵੀਡੀਓ ਵਿੱਚ ਅਸੀਂ ਗਰੈਂਟ ਸਬੇਟੀਅਰ ਦੀ ਬੁੱਕ FINANCIAL FREEDOM ਨੂੰ ਸਮਝਾਂਗੇ। ਇਹ ਕਿਤਾਬ ਜੋ ਹਰ ਕਦਮ ਤੇ ਤੁਹਾਨੂੰ ਇੱਕ ਰਸਤਾ ਦਿਖਾਉਂਦੀ ਹੈ ਜੋ ਇਸ ਸੁਪਨੇ ਨੂੰ ਤੁਹਾਡੇ ਲਈ ਹਕੀਕਤ ਬਣਾ ਸਕਦੀ ਹੈ। ਜੇ ਤੁਸੀਂ 9 ਤੋਂ 5 ਦੀ ਨੌਕਰੀ ਵਿੱਚ ਫਸੇ ਹੋਏ ਹੋ ਜਾਂ ਇਸ ਗੱਲ ਦੀ ਚਿੰਤਾ ਕਰਦੇ ਹੋ ਕਿ ਕਦੇ ਰਿਟਾਇਰ ਨਹੀਂ ਹੋ ਪਾਓਗੇ, ਤਾਂ ਇਹ ਵੀਡੀਓ ਤੁਹਾਡੇ ਲਈ ਜਾਗਰੂਕਤਾ ਦਾ ਸੱਦਾ ਹੋ ਸਕਦੀ ਹੈ। ਇਸ ਲਈ ਬਣੇ ਰਹੋ, ਕਿਉਂਕਿ ਅਸੀਂ 14 ਪਾਠਾਂ ਵਿੱਚ ਗਹਿਰਾਈ ਨਾਲ ਜਾਣਾਂਗੇ ਜੋ ਤੁਹਾਡੇ ਵਿੱਤੀ ਭਵਿੱਖ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਨ। ਪਰ ਪਹਿਲਾਂ ਇੱਕ ਤੁਰੰਤ ਸਵਾਲ, ਕੀ ਤੁਸੀਂ ਅੱਜ 1 ਕਰੋੜ ਰੁਪਇਆ ਲੈਣਾ ਚਾਹੋਗੇ ਜਾਂ ਅਗਲੇ 20 ਸਾਲਾਂ ਤੱਕ ਹਰ ਮਹੀਨੇ 1 ਲੱਖ ਰੁਪਏ ਕੰਪਾਊਂਡ ਹੁੰਦੇ ਦੇਖਣਾ ਚਾਹੋਗੇ? ਇਸ ਦੇ ਬਾਰੇ ਸੋਚੋ, ਕਿਉਂਕਿ ਇਸ ਵੀਡੀਓ ਦੇ ਅੰਤ ਤੱਕ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਚੁਣਾਵ ਕਿਉਂ ਮਹੱਤਵਪੂਰਨ ਹੈ। ਅਧਿਆਇ 1, ਵਿੱਤੀ ਆਜ਼ਾਦੀ ਕੀ ਹੈ? ਗਰੈਂਟ ਇਸ ਪਾਠ ਵਿੱਚ ਵਿੱਤੀ ਆਜ਼ਾਦੀ ਨੂੰ ਇੱਕ ਨਵੇਂ ਤਰੀਕੇ ਨਾਲ ਪਰਿਭਾਸ਼ਿਤ ਕਰਦੇ ਹਨ। ਇੱਕ ਚੇਤਾਵਨੀ, ਇਹ ਸਿਰਫ ਪੈਸੇ ਬਾਰੇ ਨਹੀਂ ਹੈ, ਇਹ ਤੁਹਾਡੇ ਸਮੇਂ ਤੇ ਨਿਯੰਤਰਣ ਰੱਖਣ ਬਾਰੇ ਹੈ। ਪੈਸੇ ਨੂੰ ਇੱਕ ਸਾਧਨ ਦੇ ਰੂਪ ਵਿੱਚ ਦੇਖੋ, ਮਕਸਦ ਦੇ ਰੂਪ ਵਿੱਚ ਨਹੀਂ। ਉਹ ਆਪਣੀ ਕਹਾਣੀ ਸਾਂਝੀ ਕਰਦੇ ਹਨ ਕਿ ਕਿਵੇਂ 24 ਸਾਲ ਦੀ ਉਮਰ ਵਿੱਚ ਕੰਗਾਲ ਹੋਣ ਤੇ ਆਪਣੇ ਮਾਤਾ-ਪਿਤਾ ਨਾਲ ਰਹਿਣ ਤੋਂ ਲੈ ਕੇ 30 ਸਾਲ ਦੀ ਉਮਰ ਤੱਕ FINANCIAL FREEDOM ਹਾਸਿਲ ਕੀਤੀ। Financial freedom ਦਾ ਮਤਲਬ ਹੈ ਕਿ ਤੁਸੀਂ ਆਪਣੇ ਪੈਸੇ ਨੂੰ ਇਸ ਤਰ੍ਹਾਂ ਸੈੱਟ ਕਰ ਲੈਂਦੇ ਹੋ ਕਿ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ। ਮੁੱਖ ਵਿਚਾਰ, FINANCIAL FREEDOM ਤੁਹਾਡੇ ਚੋਣਾਂ ਬਾਰੇ ਹੈ। ਇਹ ਉਸ ਹਾਲਾਤ ਬਾਰੇ ਹੈ ਜਿੱਥੇ ਤੁਹਾਨੂੰ ਆਪਣੀ ਜ਼ਿੰਦਗੀ ਜਿਉਣ ਲਈ ਕਿਸੇ ਦੀ ਇਜਾਜ਼ਤ ਲੈਣ ਦੀ ਲੋੜ ਨਹੀਂ ਪੈਂਦੀ। ਅਤੇ ਹਾਂ, ਜੇ ਤੁਸੀਂ ਜ਼ੀਰੋ ਤੋਂ ਸ਼ੁਰੂ ਕਰ ਰਹੇ ਹੋ ਤਾਂ ਇਹ ਵੀ ਸੰਭਵ ਹੈ। ਪਰ ਤੁਸੀਂ ਕਿਵੇਂ ਜਾਣ ਸਕਦੇ ਹੋ ਕਿ ਤੁਹਾਨੂੰ ਆਜ਼ਾਦ ਹੋਣ ਲਈ ਕਿੰਨੇ ਪੈਸਿਆਂ ਦੀ ਲੋੜ ਹੈ? ਇਹ ਸਵਾਲ ਅਧਿਆਇ 4 ਵਿੱਚ ਹੱਲ ਹੁੰਦਾ ਹੈ। ਅਧਿਆਇ 2, ਪੈਸਾ ਹੈ ਆਜ਼ਾਦੀ। ਗ੍ਰਾਂਟ ਇੱਕ ਗੱਲ ਸਪਸ਼ਟ ਕਰਦੇ ਹਨ, ਪੈਸਾ ਸਿਰਫ ਬਿੱਲ ਭਰਨ ਲਈ ਜਾਂ ਜੀਵਨ ਜਿਉਣ ਲਈ ਨਹੀਂ ਹੈ। ਇਹ ਤੁਹਾਡੀ ਆਜ਼ਾਦੀ ਦੇ ਤਾਲੇ ਨੂੰ ਖੋਲ੍ਹਣ ਦੀ ਕੁੰਜੀ ਹੈ। ਇਸ ਨੂੰ ਇਸ ਤਰ੍ਹਾਂ ਸੋਚੋ, ਹਰ ਇੱਕ ਰੁਪਈਆ ਜੋ ਤੁਸੀਂ ਅੱਜ ਬਚਾਉਂਦੇ ਹੋ ਜਾਂ ਨਿਵੇਸ਼ ਕਰਦੇ ਹੋ, ਉਹ ਸਿਰਫ ਬੈਂਕ ਖਾਤੇ ਵਿੱਚ ਹੀ ਨਹੀਂ ਪਿਆ ਰਹਿੰਦਾ, ਬਲਕਿ ਇਹ ਇੱਕ ਕਠਿਨ ਮਿਹਨਤ ਕਰਕੇ ਤੁਹਾਡੀ ਮਦਦ ਕਰਦਾ ਹੈ। ਕੁਝ ਬੜੀ ਹੀ ਕੀਮਤੀ ਚੀਜ਼ ਖਰੀਦਣ ਲਈ, ਜਿਵੇਂ ਤੁਹਾਡੀ ਆਜ਼ਾਦੀ ਜਾਂ ਤੁਹਾਡਾ ਸਮਾਂ। ਇਸ 'ਤੇ ਇੱਕ ਪਲ ਲਈ ਵਿਚਾਰ ਕਰਕੇ ਸੋਚੋ, ਜਦੋਂ ਤੁਸੀਂ ਖਰਚੇ ਕਰਨ ਦੀ ਬਜਾਏ ਬਚਤ ਕਰਦੇ ਹੋ, ਤਾਂ ਤੁਸੀਂ ਅੱਜ ਦੇ ਥੋੜ੍ਹੇ ਆਨੰਦ ਨੂੰ ਭਵਿੱਖ ਦੀ ਵਿੱਤੀ ਸੁਰੱਖਿਆ ਅਤੇ ਆਜ਼ਾਦੀ ਨਾਲ ਬਦਲ ਰਹੇ ਹੋ। ਤੁਹਾਡੀ 200 ਰੁਪਈਏ ਦੀ ਕੌਫੀ ਦੀ ਆਦਤ ਸਿਰਫ 200 ਰੁਪਈਆਂ ਦੀ ਨਹੀਂ, ਸਮੇਂ ਦੇ ਨਾਲ ਅੱਗੇ ਜਾ ਕੇ ਇਹ ਛੋਟੀ ਜਿਹੀ ਖਰਚ ਹਜ਼ਾਰਾਂ ਵਿੱਚ ਤਬਦੀਲ ਹੋ ਸਕਦੀ ਹੈ। ਇਹ ਉਹ ਪੈਸਾ ਹੈ ਜੋ ਤੁਸੀਂ ਆਪਣੀ ਵਿੱਤੀ ਆਜ਼ਾਦੀ ਵੱਲ ਨਿਵੇਸ਼ ਕਰ ਸਕਦੇ ਸੀ। ਅਤੇ ਇਹ ਹੈ ਅਸਲ ਗੱਲ, ਹਰ ਇੱਕ ਰੁਪਈਆ ਜੋ ਤੁਸੀਂ ਅੱਜ ਖਰਚ ਕਰਦੇ ਹੋ, ਉਹ ਇੱਕ ਹੋਰ ਦਿਨ ਹੈ ਜੋ ਭਵਿੱਖ ਵਿੱਚ ਕੰਮ ਕਰਨ ਲਈ ਬਤੀਤ ਕਰਨਾ ਪਵੇਗਾ। ਇਸ ਬਾਰੇ ਸੋਚੋ, ਜਦੋਂ ਤੁਸੀਂ ਉਹ ਖਰਚੇ ਘਟਾਉਂਦੇ ਹੋ ਜੋ ਜ਼ਰੂਰੀ ਨਹੀਂ ਹਨ ਅਤੇ ਇਕੱਠੇ ਹੋਏ ਪੈਸੇ ਦੇ ਵਿਆਜ ਨੂੰ ਕੰਮ ਕਰਨ ਦਿੰਦੇ ਹੋ, ਤਾਂ ਤੁਸੀਂ ਹਕੀਕਤ ਵਿੱਚ ਆਪਣੇ ਸਮੇਂ ਨੂੰ ਖਰੀਦ ਰਹੇ ਹੋ। ਤੇ ਮੇਰੀ ਗੱਲ ਦਾ ਗਲਤ ਮਤਲਬ ਨਾ ਕੱਢਣਾ, ਮੈਂ ਵੀ ਕੌਫੀ ਪੀਣ ਦਾ ਸ਼ੌਕੀਨ ਹਾਂ, ਪਰ ਇੱਕ ਸਵਾਲ ਪੁੱਛਦਾ ਹਾਂ, ਕੀ ਤੁਹਾਨੂੰ ਦਿਨੋਂ ਦਿਨ ਦੀ ਕੌਫੀ ਦੀ ਲਤ ਨਾਲੋਂ ਆਪਣੀ ਜ਼ਿੰਦਗੀ ਵਿੱਚ 10 ਸਾਲ ਪਹਿਲਾਂ ਰਿਟਾਇਰ ਹੋਣ ਦੀ ਇੱਛਾ ਜ਼ਿਆਦਾ ਵਧੀਆ ਲੱਗਦੀ ਹੈ? ਕਿ ਉਸ ਕਰੀਮੀ ਫੂਡ ਅਤੇ ਕੈਫੀਨ ਚਾਕਲੇਟ ਲਈ ਆਪਣੇ ਸੁਪਨਿਆਂ ਨੂੰ ਟਾਲਣਾ ਠੀਕ ਹੈ? ਇਹ ਸੋਚਣ ਵਾਲੀ ਗੱਲ ਹੈ ਜਾਂ ਸ਼ਾਇਦ ਪੀਣ ਵਾਲੀ ਗੱਲ ਹੈ। ਸਭ ਤੋਂ ਵਧੀਆ ਗੱਲ ਇਹ ਹੈ, ਇਹ ਕੁਝ ਵੀ ਤਿਆਗਣ ਬਾਰੇ ਨਹੀਂ ਹੈ, ਇਹ ਚੋਣ ਕਰਨ ਬਾਰੇ ਹੈ। ਇਹ ਇਸ ਗੱਲ ਨੂੰ ਨਿਰਧਾਰਿਤ ਕਰਨ ਬਾਰੇ ਹੈ ਕਿ ਤੁਹਾਡੇ ਲਈ ਸੱਚਮੁੱਚ ਵਿੱਚ ਕੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ ਅਤੇ ਆਪਣੀ ਜ਼ਿੰਦਗੀ ਦੇ ਉਦੇਸ਼ਾਂ ਦੇ ਅਨੁਸਾਰ ਆਪਣਾ ਪੈਸਾ ਲਗਾਉਣਾ। ਤਾਂ ਤੁਸੀਂ ਕੀ ਸੋਚੋਗੇ, ਤਤਕਾਲ ਸੰਤੋਸ਼ ਜਾਂ ਜੀਵਨ ਭਰ ਦਾ ਮੌਕਾ? ਅਧਿਆਇ 3, ਸਮਾਂ ਪੈਸੇ ਨਾਲੋਂ ਜ਼ਿਆਦਾ ਕੀਮਤੀ ਹੈ। ਇਹ ਹੈ ਕੌੜੀ ਸੱਚਾਈ, ਪੈਸਾ ਵੱਡਾ ਹੈ ਪਰ ਸਮਾਂ ਸੀਮਿਤ ਹੈ। ਤੁਸੀਂ ਹਮੇਸ਼ਾ ਇੱਕ ਹੋਰ ਰੁਪਈਆ ਕਮਾਉਣ ਲਈ ਮਿਹਨਤ ਕਰ ਸਕਦੇ ਹੋ, ਪਰ ਗਵਾਇਆ ਹੋਇਆ ਸਮਾਂ ਕਦੀ ਵਾਪਸ ਨਹੀਂ ਆ ਸਕਦਾ। ਸਬੇਟੀਅਰ ਇੱਕ ਅਹਿਮ ਗੱਲ ਸਮਝਾਉਂਦੇ ਹਨ, ਜਿਸ ਨੂੰ ਅਕਸਰ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਨਜ਼ਰਅੰਦਾਜ਼ ਕਰਦੇ ਹਨ। ਸਾਨੂੰ ਆਪਣੇ ਘੰਟਿਆਂ ਦੀ ਕੀਮਤ ਕਰੋੜਪਤੀਆਂ ਵਾਂਗ ਲਗਾਉਣੀ ਸ਼ੁਰੂ ਕਰਨੀ ਚਾਹੀਦੀ ਹੈ। ਹਰ ਸੈਕਿੰਡ ਜੋ ਤੁਸੀਂ ਆਪਣਾ ਸਮਾਂ ਨੈਟਫਲਿਕਸ 'ਤੇ ਮੂਵੀਜ਼ ਦੇਖ ਕੇ ਜਾਂ ਫਿਰ ਵੈਬ ਸੀਰੀਜ਼ ਦੇਖ ਕੇ ਬਰਬਾਦ ਕਰਦੇ ਹੋ ਜਾਂ ਫਿਰ ਇੰਸਟਾਗ੍ਰਾਮ 'ਤੇ ਬੇਵਜ੍ਹਾ ਸਕਰੋਲ ਕਰ ਰਹੇ ਹੋ, ਉਹ ਸਿਰਫ ਵਿਅਰਥ ਸਮਾਂ ਨਹੀਂ ਹੈ, ਇਹ ਇੱਕ ਗਵਾਇਆ ਹੋਇਆ ਮੌਕਾ ਹੈ ਆਪਣੀ ਰਚਨਾਤਮਕਤਾ ਨੂੰ ਵਧਾਉਣ ਜਾਂ ਉਸ ਆਜ਼ਾਦੀ ਲਈ ਕੰਮ ਕਰਨ ਦਾ ਜਿਸ ਦੀ ਤਾਂਘ ਤੁਹਾਨੂੰ ਹਮੇਸ਼ਾ ਤੋਂ ਰਹੀ ਹੈ। ਹਰ ਉਹ ਘੰਟਾ ਜੋ ਤੁਸੀਂ ਵਿਅਰਥ ਗਤੀਵਿਧੀਆਂ ਕਰਕੇ ਉਸ ਵਿੱਚ ਗਵਾ ਦਿੰਦੇ ਹੋ, ਉਸ ਨੂੰ ਆਪਣੇ ਸਮਾਂ ਬੈਂਕ ਤੋਂ ਡੈਬਿਟ ਕਰਨ ਦੀ ਸੋਚ ਨਾਲ ਸੋਚੋ, ਉਹ ਬੈਂਕ ਜੋ ਹਰ ਦਿਨ ਛੋਟਾ ਹੁੰਦਾ ਜਾ ਰਿਹਾ ਹੈ। ਅਤੇ ਸਭ ਤੋਂ ਡਰਾਵਣੀ ਗੱਲ ਇਹ ਹੈ ਕਿ ਸਾਡੇ ਵਿੱਚੋਂ ਬੜੇ ਸਾਰੇ ਲੋਕ ਇਹ ਤੱਕ ਨਹੀਂ ਸਮਝਦੇ ਕਿ ਅਸੀਂ ਇਹ ਕੀ ਕਰ ਰਹੇ ਹਾਂ। ਅਸੀਂ ਆਪਣੇ ਕੀਮਤੀ ਸਮੇਂ ਨੂੰ ਉਹਨਾਂ ਗਤੀਵਿਧੀਆਂ ਵਿੱਚ ਬਦਲ ਦਿੰਦੇ ਹਾਂ ਜੋ ਸਾਡੇ ਮਕਸਦ ਦੀ ਪੂਰਤੀ ਨਹੀਂ ਕਰ ਸਕਦੀਆਂ, ਅਤੇ ਜਦੋਂ ਤੱਕ ਅਸੀਂ ਜਾਗਦੇ ਹਾਂ ਉਦੋਂ ਤੱਕ ਸਮਾਂ ਸਾਡੇ ਹੱਥੋਂ ਨਿਕਲ ਚੁੱਕਾ ਹੁੰਦਾ ਹੈ। ਤਦ ਤੱਕ ਚੀਜ਼ਾਂ ਨੂੰ ਪਲਟਣ ਲਈ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਇਹ ਦੋਸ਼ ਲਗਾਉਣ ਬਾਰੇ ਨਹੀਂ ਹੈ, ਇਹ ਸਪਸ਼ਟਤਾ ਦੇ ਬਾਰੇ ਵਿੱਚ ਹੈ। ਇਹ ਤੁਹਾਡੀ ਆਪਣੇ ਬਾਰੇ ਵਿੱਚ ਅਵੇਅਰਨੈਸ ਨੂੰ ਲੈ ਕੇ ਹੈ। ਸਬੇਟੀਅਰ ਸਾਨੂੰ ਆਪਣੇ ਰੋਜ਼ਾਨਾ ਰੂਟੀਨ ਨੂੰ ਵੇਖਣ ਵੱਲ ਅਤੇ ਖੁਦ ਤੋਂ ਸਵਾਲ ਪੁੱਛਣ ਦੀ ਸਲਾਹ ਦਿੰਦੇ ਹਨ। ਕੀ ਇਹ ਉਹੀ ਰੂਟੀਨ ਹੈ ਜਿਸ ਵਿੱਚ ਮੈਂ ਆਪਣਿਆਂ ਸਭ ਤੋਂ ਕੀਮਤੀ ਸੰਸਾਧਨਾਂ ਨੂੰ ਖਰਚਣਾ ਚਾਹੁੰਦਾ ਹਾਂ? ਸੱਚਾਈ ਇਹ ਹੈ ਕਿ ਅਸੀਂ ਸਾਰੇ ਕਹਿ ਚੁੱਕੇ ਹਾਂ, ਬਸ ਇੱਕ ਹੋਰ ਐਪੀਸੋਡ, ਅਤੇ ਫਿਰ ਅਚਾਨਕ ਰਾਤ ਦੇ 3 ਵੱਜ ਜਾਂਦੇ ਹਨ ਅਤੇ ਅਸੀਂ ਸੀਜ਼ਨ ਫਿਨਾਲੇ ਦੇ ਅੱਧੇ ਰਸਤੇ 'ਤੇ ਹੁੰਦੇ ਹਾਂ। ਕੀ ਇਹ ਗਲਤ ਨਹੀਂ ਲੱਗਦਾ? ਪਰ ਕੋਈ ਗੱਲ ਨਹੀਂ, ਅਸੀਂ ਸਾਰੇ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਪਰ ਖੁਦ ਤੋਂ ਸਵਾਲ ਕਰੋ, ਉਹ ਵੈਬ ਸੀਰੀਜ਼ ਅਸਲ ਵਿੱਚ ਤੁਹਾਨੂੰ ਲੰਬੇ ਸਮੇਂ ਵਿੱਚ ਕੀ ਫਾਇਦਾ ਪਹੁੰਚਾ ਰਿਹਾ ਹੈ? ਹੁਣ ਇੱਥੇ ਗੱਲ ਹੈ ਕਿ 1 ਲੱਖ ਰੁਪਏ ਵਾਲਾ ਸਵਾਲ ਹੈ। ਤੁਹਾਨੂੰ ਅਸਲ ਵਿੱਚ ਆਪਣੇ ਸਮੇਂ ਨੂੰ ਹਮੇਸ਼ਾ ਲਈ ਮੁਕਤ ਕਰਨ ਲਈ ਕਿੰਨੇ ਪੈਸਿਆਂ ਦੀ ਲੋੜ ਹੈ? ਉਹ ਸਹੀ ਰਕਮ ਕੀ ਹੈ ਜੋ ਤੁਹਾਨੂੰ ਉਹ ਜੀਵਨ ਦੇਵੇਗੀ ਜਿਸ ਨੂੰ ਤੁਸੀਂ ਸੁਪਨੇ ਵਿੱਚ ਜਿਉਂਦੇ ਹੋ? ਚਲੋ ਹੁਣ ਗੱਲ ਕਰੀਏ ਨੰਬਰਾਂ ਦੀ। ਅਧਿਆਇ 4, ਆਪਣਾ ਨੰਬਰ ਕਿਵੇਂ ਕੈਲਕੂਲੇਟ ਕਰੀਏ। ਇੱਥੋਂ ਗੱਲ ਅਸਲ ਵਿੱਚ ਗੰਭੀਰ ਹੁੰਦੀ ਹੈ। ਗਰੈਂਟ ਸਬੇਟੀਅਰ Financial freedom ਦਾ ਨੰਬਰ ਕੈਲਕੂਲੇਟ ਕਰਨ ਲਈ ਇੱਕ ਕਦਮ ਦਰ ਕਦਮ ਇੱਕ ਗਾਈਡ ਦੀ ਤਰ੍ਹਾਂ ਰਸਤਾ ਦਿਖਾਉਂਦੇ ਹਨ। ਉਹ ਰਕਮ ਜੋ ਤੁਹਾਨੂੰ ਆਪਣੀਆਂ ਸ਼ਰਤਾਂ 'ਤੇ ਜੀਵਨ ਜਿਊਣ ਲਈ ਚਾਹੀਦੀ ਹੈ, ਬਿਨਾਂ ਕਿਸੇ ਰੁਕਾਵਟ ਦੇ। ਇਹ ਗਿਣਤੀ ਬੜੀ ਸਰਲ ਹੈ। ਆਪਣਿਆਂ ਸਾਲਾਨਾ ਖਰਚਿਆਂ ਨੂੰ 25 ਨਾਲ ਗੁਣਾ ਕਰੋ। ਆਓ ਇਸ ਨੂੰ ਸਮਝਦੇ ਹਾਂ। ਜੇਕਰ ਤੁਹਾਨੂੰ ਆਰਾਮ ਨਾਲ ਜੀਣ ਲਈ ਹਰ ਸਾਲ 6 ਲੱਖ ਰੁਪਏ ਦੀ ਲੋੜ ਹੈ, ਤਾਂ ਤੁਹਾਡਾ ਨੰਬਰ 1 ਕਰੋੜ 50 ਲੱਖ ਰੁਪਏ ਹੈ। ਇਹ ਰਕਮ ਤੁਹਾਨੂੰ ਨਿਵੇਸ਼ ਕਰਨੀ ਹੈ ਤਾਂ ਜੋ ਉਹ ਪੈਸਿਵ ਇਨਕਮ ਕ੍ਰੀਏਟ ਕਰਕੇ ਦੇ ਸਕੇ ਜੋ ਤੁਹਾਡੇ ਖਰਚਿਆਂ ਨੂੰ ਜੀਵਨ ਭਰ ਕਵਰ ਕਰ ਸਕੇ। ਇਹ ਸ਼ਾਇਦ ਡਰਾਵਣਾ ਲੱਗੇ, ਪਰ ਗੱਲ ਇਹ ਹੈ ਕਿ ਇਹ ਸੰਭਵ ਹੈ। ਤੁਹਾਨੂੰ ਲਾਟਰੀ ਟਿਕਟ ਦੀ ਲੋੜ ਨਹੀਂ ਹੈ, ਤੁਹਾਨੂੰ ਇੱਕ ਯੋਜਨਾ ਦੀ ਲੋੜ ਹੈ ਅਤੇ ਇਹ ਗੱਲ ਇਸ ਕਿਤਾਬ ਦੇ ਬਾਕੀ ਹਿੱਸਿਆਂ ਵਿੱਚ ਦੱਸੀ ਜਾਂਦੀ ਹੈ। ਇਸ ਨੰਬਰ ਤੱਕ ਪਹੁੰਚਣ ਲਈ ਰਣਨੀਤੀਆਂ ਵਿੱਚ ਗਹਿਰਾਈ ਨਾਲ ਜਾਣ ਤੋਂ ਪਹਿਲਾਂ ਇੱਕ ਪਲ ਪਿੱਛੇ ਹਟੋ। ਅਸਲ ਵਿੱਚ ਤੁਸੀਂ ਕੀ ਹੋ? ਹਿੰਟ, ਇਹ ਤੁਹਾਡੀ ਤਨਖਾਹ ਬਾਰੇ ਨਹੀਂ ਹੈ। ਅਧਿਆਇ 5, ਤੁਸੀਂ ਅਸਲ ਵਿੱਚ ਕਿੰਨਾ ਕਮਾਉਂਦੇ ਹੋ? ਇਹ ਅਧਿਆਇ ਇੱਕ ਜਾਗਰੂਕ ਕਰਨ ਵਾਲਾ ਝਟਕਾ ਹੈ। ਗਰੈਂਟ ਸਬੇਟੀਅਰ ਸਾਨੂੰ ਸਾਡੇ ਸਭ ਤੋਂ ਵੱਡੇ ਭਰਮ ਨੂੰ ਚੁਣੌਤੀ ਦਿੰਦੇ ਹਨ: ਆਪਣੀ ਖੁਦ ਦੀ ਕੀਮਤ ਨੂੰ ਆਪਣੀ ਤਨਖਾਹ ਨਾਲ ਜੋੜਨਾ। ਉਹ ਸਾਨੂੰ ਯਾਦ ਦਿਲਾਉਂਦੇ ਹਨ ਕਿ ਸਾਡੀ ਕੀਮਤ ਇਸ ਗੱਲ ਨਾਲ ਤੈਅ ਨਹੀਂ ਹੁੰਦੀ ਕਿ ਅਸੀਂ ਅੱਜ ਕਿੰਨਾ ਕਮਾ ਰਹੇ ਹਾਂ, ਬਲਕਿ ਇਸ ਗੱਲ ਨਾਲ ਹੁੰਦੀ ਹੈ ਕਿ ਸਾਡੇ ਕੋਲ ਕਿਹੜੀਆਂ ਵਿਸ਼ੇਸ਼ ਖੂਬੀਆਂ ਹਨ, ਪੈਸ਼ਨ ਅਤੇ ਸੰਭਾਵਨਾਵਾਂ ਹਨ ਜੋ ਭਵਿੱਖ ਵਿੱਚ ਸਾਨੂੰ ਸ਼ਕਤੀਸ਼ਾਲੀ ਬਣਾ ਸਕਦੀਆਂ ਹਨ। ਸੱਚਾਈ ਇਹ ਹੈ ਕਿ ਤੁਹਾਡੀ ਅਸਲ ਕੀਮਤ ਉਸ ਚੀਜ਼ ਵਿੱਚ ਹੈ ਜੋ ਤੁਸੀਂ ਹਾਸਲ ਕਰਨ ਵਿੱਚ ਸਮਰੱਥ ਹੋ। ਇਹ ਸਿਰਫ ਪੈਸੇ ਨੂੰ ਲੈ ਕੇ ਨਹੀਂ ਹੈ, ਬਲਕਿ ਇਸ ਗੱਲ ਵਿੱਚ ਹੈ ਕਿ ਤੁਸੀਂ ਆਪਣਾ ਸਮਾਂ, ਰਚਨਾਤਮਕਤਾ ਅਤੇ ਊਰਜਾ ਨੂੰ ਕਿਵੇਂ ਵਰਤਦੇ ਹੋ। ਕੀ ਤੁਸੀਂ ਸਮੱਸਿਆ ਹੱਲ ਕਰਨ ਵਿੱਚ ਮਾਹਿਰ ਹੋ? ਕੀ ਤੁਹਾਡੇ ਕੋਲ ਕੋਈ ਪੈਸ਼ਨ ਹੈ ਜਿਸ ਨੂੰ ਤੁਸੀਂ ਇੱਕ ਸਾਈਡ ਇਨਕਮ ਵਿੱਚ ਬਦਲ ਸਕਦੇ ਹੋ? ਜਾਂ ਸ਼ਾਇਦ ਤੁਹਾਡੇ ਕੋਲ ਕੋਈ ਖੂਬੀ ਹੈ ਜਿਸ ਨੂੰ ਥੋੜ੍ਹਾ ਜਿਹਾ ਨਿਖਾਰਨ ਨਾਲ ਤੁਸੀਂ ਆਪਣੀ ਮੌਜੂਦਾ ਆਮਦਨ ਦਾ 10 ਗੁਣਾ ਵਧਾ ਸਕਦੇ ਹੋ। ਇਹ ਪਾਠ ਤੁਹਾਡੇ ਦ੍ਰਿਸ਼ਟੀਕੋਣ ਨੂੰ ਸਥਿਰ ਤੋਂ ਵਿਕਸਿਤ ਕਰਨ ਦੇ ਬਾਰੇ ਹੈ, ਕਿਉਂਕਿ ਸੱਚੀ ਗੱਲ ਇਹ ਹੈ ਕਿ ਤੁਹਾਡੀ ਅਸਲ ਕੀਮਤ ਨੂੰ ਕਿਸੇ ਵੀ ਇਮੋਜੀ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਕਠਿਨ ਮਿਹਨਤ ਕਰਨ ਬਾਰੇ ਨਹੀਂ ਹੈ, ਬਲਕਿ ਸਮਝਦਾਰੀ ਨਾਲ ਕੰਮ ਕਰਨ ਬਾਰੇ ਹੈ। ਗਰੈਂਟ ਸਬੇਟੀਅਰ ਤੁਹਾਨੂੰ ਪ੍ਰੇਰਿਤ ਕਰਦੇ ਹਨ ਕਿ ਤੁਹਾਡੇ ਅੰਦਰ ਜੋ ਅਨੋਖਾ ਹੈ, ਉਸ ਨੂੰ ਪਹਿਚਾਣੋ ਅਤੇ ਉਸ 'ਤੇ ਕੰਮ ਕਰੋ। ਇਹ ਕੋਈ ਮੋਟੀਵੇਸ਼ਨਲ ਬਕਵਾਸ ਨਹੀਂ ਹੈ, ਇਹ ਇੱਕ ਪ੍ਰਯੋਗ ਕੀਤਾ ਗਿਆ ਤਰੀਕਾ ਹੈ ਉਸ ਸੰਪਤੀ ਨੂੰ ਅਨਲੌਕ ਕਰਨ ਦਾ ਜਿਸ ਨੂੰ ਤੁਸੀਂ ਬਣਾ ਸਕਦੇ ਹੋ, ਚਾਹੇ ਤੁਸੀਂ ਕਿੱਥੋਂ ਦੀ ਵੀ ਸ਼ੁਰੂ ਕਰੋ। ਕੀ ਤੁਸੀਂ ਤਿਆਰ ਹੋ ਇਹ ਜਾਣਨ ਲਈ ਕਿ ਆਪਣੀ ਅਨੋਖੀ ਕੀਮਤ ਨੂੰ FINANCIAL FREEDOM ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ? ਚਲੋ ਅਗਲੇ ਕਦਮ ਤੇ ਚਰਚਾ ਕਰਦੇ ਹਾਂ। ਅਧਿਆਇ 6, ਉਹ ਇੱਕ ਵਜ੍ਹਾ ਜਿਸ ਦੀ ਤੁਹਾਨੂੰ ਕਦੇ ਜ਼ਰੂਰਤ ਪਵੇਗੀ। ਅੱਛੀ ਖਬਰ, ਬਜਟ ਬਣਾਉਣਾ, ਇਸ ਨੂੰ ਬਣਾਉਣਾ ਤੁਹਾਨੂੰ ਮੁਸ਼ਕਿਲ ਨਹੀਂ ਲੱਗਣਾ ਚਾਹੀਦਾ। ਗਰੈਂਟ ਸਬੇਟੀਅਰ ਇਸ ਨੂੰ ਇੱਕ ਗੋਲਡਨ ਰੂਲ ਵਿੱਚ ਤੋੜਦੇ ਹਨ: ਜੋ ਤੁਸੀਂ ਕਮਾਉਂਦੇ ਹੋ, ਉਸ ਤੋਂ ਘੱਟ ਖਰਚ ਕਰੋ।
ਅਤੇ ਜੋ ਬਚਦਾ ਹੈ ਉਸ ਨੂੰ ਨਿਵੇਸ਼ ਕਰੋ। ਬਸ ਇੰਨਾ ਹੀ। ਕੋਈ ਮੁਸ਼ਕਿਲ ਪੇਪਰ ਨਹੀਂ। ਸਿਰਫ ਉਸ 'ਤੇ ਧਿਆਨ ਕੇਂਦਰਿਤ ਕਰੋ ਜੋ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਤੁਹਾਡੀ ਆਮਦਨ ਅਤੇ ਖਰਚਿਆਂ ਦੇ ਵਿਚਕਾਰ ਇੱਕ ਫਰਕ ਬਣਾਉਣਾ। ਮੁੱਖ ਗੱਲ ਇਹ ਹੈ ਕਿ ਆਪਣੇ ਖਰਚਿਆਂ ਨੂੰ ਪ੍ਰਾਇਓਰਟੀ ਦਿਓ। ਗਰੈਂਟ ਸਬੇਟੀਅਰ ਜ਼ੋਰ ਦਿੰਦੇ ਹਨ ਕਿ ਹਰ ਰੁਪਏ ਦਾ ਇੱਕ ਉਦੇਸ਼ ਹੋਣਾ ਚਾਹੀਦਾ ਹੈ, ਚਾਹੇ ਉਹ ਤੁਹਾਡੀ ਖੁਸ਼ੀ, ਆਜ਼ਾਦੀ ਜਾਂ ਵਿਕਾਸ ਦਾ ਮੌਕਾ ਹੋਵੇ। ਆਪਣੀ ਆਮਦਨ ਅਤੇ ਖਰਚਿਆਂ ਨੂੰ ਇੰਨਾ ਟਰੈਕ ਕਰੋ ਕਿ ਤੁਸੀਂ ਯਕੀਨੀ ਬਣਾ ਸਕੋ ਕਿ ਤੁਸੀਂ ਸਹੀ ਰਸਤੇ 'ਤੇ ਹੋ। ਦੇਖਿਆ, ਇਹ ਰਾਕੇਟ ਸਾਇੰਸ ਨਹੀਂ ਹੈ, ਪਰ ਜੇ ਤੁਹਾਨੂੰ ਪ੍ਰੇਰਨਾ ਲਈ ਐਕਸਲ ਸ਼ੀਟ ਦੀ ਲੋੜ ਹੈ ਤਾਂ ਮੈਂ ਤੁਹਾਨੂੰ ਜੱਜ ਨਹੀਂ ਕਰਾਂਗਾ। ਇਹ ਤਰੀਕਾ ਕਿਸੇ ਕਮੀ ਦੀ ਗੱਲ ਨਹੀਂ ਹੈ, ਇਹ ਉਦੇਸ਼ ਦੀ ਗੱਲ ਹੈ। ਆਪਣੀਆਂ ਬੱਚਤਾਂ ਅਤੇ ਨਿਵੇਸ਼ਾਂ ਨੂੰ ਸੁਚਾਲਿਤ ਕਰਕੇ ਤੁਸੀਂ ਆਪਣੀ ਵਿੱਤੀ ਸਥਿਤੀ ਨੂੰ ਆਸਾਨ ਬਣਾ ਲੈਂਦੇ ਹੋ ਜਦੋਂ ਤੁਸੀਂ ਲਗਾਤਾਰ ਆਪਣੀ ਸੰਪਤੀ ਦਾ ਨਿਰਮਾਣ ਕਰ ਰਹੇ ਹੋ। ਇਹ ਇੱਕ ਇਵੇਂ ਦੀ ਰਣਨੀਤੀ ਹੈ ਜੋ ਅਸਲੀ ਜ਼ਿੰਦਗੀ ਲਈ ਹੈ, ਨਾ ਕਿ ਸੁਪਨਿਆਂ ਦੇ ਲਈ। ਅੱਗੇ ਚੱਲੋ, ਗੱਲ ਕਰੀਏ ਉਸ ਬਾਕੀ ਬਚੇ ਹੋਏ ਪੈਸੇ ਬਾਰੇ ਜਿਸ ਨੂੰ ਤੁਸੀਂ ਬਚਾ ਰਹੇ ਹੋ। ਉਹਨਾਂ ਨੂੰ ਕਿੱਥੇ ਨਿਵੇਸ਼ ਕਰਨਾ ਚਾਹੀਦਾ ਹੈ? ਅਧਿਆਇ 7, ਪੈਸਾ ਕਿਵੇਂ ਬਚਾਓ ਬਿਨਾਂ ਆਪਣੀਆਂ ਪਸੰਦੀ ਦੀਆਂ ਚੀਜ਼ਾਂ ਨੂੰ ਛੱਡੇ। ਪੈਸਾ ਬਚਾਉਣ ਲਈ ਸਾਧੂ ਜਿਵੇਂ ਜੀਵਨ ਜੀਣ ਦਾ ਵਿਚਾਰ ਛੱਡ ਦੇਵੋ। ਗ੍ਰਾਂਟ ਸਬੇਟੀਅਰ ਤੁਹਾਨੂੰ ਦਿਖਾਉਂਦੇ ਹਨ ਕਿ ਤੁਸੀਂ ਉਹਨਾਂ ਚੀਜ਼ਾਂ 'ਤੇ ਕਿੰਨਾ ਵੱਡਾ ਬਚਤ ਕਰ ਸਕਦੇ ਹੋ ਜੋ ਮਹੱਤਵਪੂਰਨ ਨਹੀਂ ਹਨ, ਤਾਂ ਜੋ ਤੁਸੀਂ ਉਹਨਾਂ ਚੀਜ਼ਾਂ ਦਾ ਆਨੰਦ ਲੈ ਸਕੋ ਜੋ ਸੱਚਮੁੱਚ ਵਿੱਚ ਮਹੱਤਵ ਰੱਖਦੀਆਂ ਹਨ। ਗਿਲਟ ਫ੍ਰੀ ਰਾਜਾ। ਇਹ ਉਸ ਥਾਂ ਨੂੰ ਪਹਿਚਾਨਣ ਬਾਰੇ ਹੈ ਜਿੱਥੇ ਤੁਸੀਂ ਆਪਣੀ ਖੁਸ਼ੀ ਦੀ ਬਲੀ ਦਿੱਤੇ ਬਿਨਾਂ ਕਟੌਤੀ ਕਰ ਸਕਦੇ ਹੋ। ਉਹਨਾਂ ਅਣਚਾਹੀਆਂ ਖਰਚੇ 'ਤੇ ਧਿਆਨ ਕੇਂਦਰਿਤ ਕਰੋ, ਜਿਵੇਂ ਹਰ ਦਿਨ ਮਹਿੰਗੀ ਕੌਫੀ ਖਰੀਦਣਾ ਜਾਂ ਮਹਿੰਗੇ ਰੈਸਟੋਰੈਂਟ ਵਿੱਚ ਖਾਣਾ ਖਾਣਾ। ਇਹ ਛੋਟੀਆਂ ਕਟੌਤੀਆਂ ਬਿਨਾਂ ਤੁਹਾਡੀ ਜੀਵਨ ਸ਼ੈਲੀ ਨੂੰ ਪ੍ਰਭਾਵਿਤ ਕੀਤੇ ਤੁਹਾਡਾ ਕਾਫੀ ਪੈਸੇ ਦੀਆਂ ਬਚਤ ਕਰ ਸਕਦੀਆਂ ਹਨ। ਹਾਂ, ਤੁਸੀਂ ਹੁਣ ਵੀ ਉਸ ਹਫ਼ਤੇ ਦੇ ਆਖਿਰ ਵਿੱਚ ਗੋਆ ਦੀ ਯਾਤਰਾ ਕਰ ਸਕਦੇ ਹੋ, ਪਰ ਹਰ ਦਿਨ 400 ਰੁਪਏ ਦੀ ਮਿਲਕ ਸ਼ੇਕ ਆਰਡਰ ਕਰਨਾ ਬੰਦ ਕਰ ਦੇਵੋ। ਲਕਸ਼ ਇਹ ਨਹੀਂ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਚੀਜ਼ ਤੋਂ ਵੰਚਿਤ ਰੱਖੋ, ਬਲਕਿ ਇਹ ਹੈ ਕਿ ਤੁਸੀਂ ਸਮਝਦਾਰੀ ਨਾਲ ਚੁਣਾਵ ਕਰੋ। ਜਦੋਂ ਤੁਸੀਂ ਛੋਟੇ, ਬੇਕਾਰ ਦੇ ਖਰਚੇ ਖਤਮ ਕਰਦੇ ਹੋ, ਤਾਂ ਤੁਸੀਂ ਉਹਨਾਂ ਅਨੁਭਵਾਂ ਅਤੇ ਖਰੀਦਦਾਰੀ ਲਈ ਪੈਸਾ ਬਚਾ ਰਹੇ ਹੁੰਦੇ ਹੋ ਜੋ ਸੱਚਮੁੱਚ ਤੁਹਾਨੂੰ ਖੁਸ਼ੀਆਂ ਦਿੰਦੇ ਹਨ। ਬਚਤ ਕੋਈ ਰੁਕਾਵਟ ਨਹੀਂ ਹੈ, ਇਹ ਉਸ ਚੁਣਾਵ ਨੂੰ ਬਣਾਉਣ ਬਾਰੇ ਹੈ ਜੋ ਤੁਹਾਡੇ ਮੂਲਿਆਂ ਅਤੇ ਭਵਿੱਖ ਨਾਲ ਮੇਲ ਖਾਂਦਾ ਹੋਵੇ।
ਹੁਣ ਸਭ ਤੋਂ ਮਹੱਤਵਪੂਰਨ ਗੱਲ ਉੱਤੇ ਗੱਲ ਕਰੀਏ, ਉਸ ਬਾਕੀ ਬਚੇ ਹੋਏ ਪੈਸੇ ਨੂੰ ਅਸਲੀ ਸੰਪਤੀ ਵਿੱਚ ਕਿਵੇਂ ਨਿਵੇਸ਼ ਕਰਨਾ ਹੈ। ਅਧਿਆਇ 8, ਆਪਣੇ ਪੈਸੇ ਦਾ ਨਿਵੇਸ਼ ਕਰਨਾ। ਇਹ ਅਧਿਆਇ ਸੋਨੇ ਵਰਗਾ ਹੈ। ਗਰੈਂਟ ਸਬੇਟੀਅਰ ਨਿਵੇਸ਼ ਨੂੰ ਸਾਧਾਰਨ ਕਦਮਾਂ ਵਿੱਚ ਤੋੜਦੇ ਹਨ ਅਤੇ ਇਸ ਨੂੰ ਸਪਸ਼ਟ ਕਰਦੇ ਹਨ। ਮੁੱਖ ਸਿੱਖ: ਜਲਦੀ ਸ਼ੁਰੂ ਕਰੋ, ਆਪਣੇ ਨਿਵੇਸ਼ ਨੂੰ ਸੁਚਾਲਿਤ ਕਰੋ, ਕੰਪਾਊਂਡ ਇੰਟਰਸਟ ਨੂੰ ਮਿਹਨਤ ਕਰਨ ਦਿਓ। ਸਮੇਂ ਦੇ ਨਾਲ ਨਿਰੰਤਰ ਨਿਵੇਸ਼ ਕਰਨ ਨਾਲ ਤੁਸੀਂ ਆਪਣੇ ਪੈਸੇ ਨੂੰ ਬਿਨਾਂ ਬੜਾ ਕੁਝ ਕੀਤੇ ਗੁਣਾਤਮਕ ਤੌਰ ਤੇ ਵਧਣ ਦਿੰਦੇ ਹੋ। ਕਲਪਨਾ ਕਰੋ ਕਿ ਤੁਸੀਂ ਸੌਂਦੇ ਹੋਏ ਪੈਸਾ ਕਮਾ ਰਹੇ ਹੋ। ਇਹ ਹੈ ਕੰਪਾਊਂਡ ਇੰਟਰਸਟ ਦੀ ਤਾਕਤ। ਜਿੰਨੀ ਜਲਦੀ ਤੁਸੀਂ ਸ਼ੁਰੂ ਕਰੋਗੇ, ਉਨਾ ਹੀ ਤੁਹਾਨੂੰ ਲੰਬੇ ਸਮੇਂ ਵਿੱਚ ਲਾਭ ਹੋਵੇਗਾ। ਕੀ ਤੁਸੀਂ ਇਹ ਸੋਚ ਰਹੇ ਹੋ ਕਿਵੇਂ ਆਪਣੇ ਪੈਸੇ ਨੂੰ ਹੋਰ ਤੇਜ਼ੀ ਨਾਲ ਵਧਾਇਆ ਜਾਵੇ? ਬਣੇ ਰਹੋ। ਗਰੈਂਟ ਸਬੇਟੀਅਰ ਇਹ ਵੀ ਕਹਿੰਦੇ ਹਨ ਕਿ ਤੁਹਾਨੂੰ ਨਿਵੇਸ਼ ਸ਼ੁਰੂ ਕਰਨ ਲਈ FINANCIAL FREEDOM ਦੇ ਗੂੜ੍ਹ ਗਿਆਨ ਦੀ ਜ਼ਰੂਰਤ ਨਹੀਂ ਹੈ। ਸਹੀ ਮਾਨਸਿਕਤਾ ਅਤੇ ਸਾਧਾਰਣ ਸੁਚਲਿਤ ਪ੍ਰਣਾਲੀਆਂ ਨਾਲ ਤੁਸੀਂ ਆਪਣੀ ਸੰਪਤੀ ਨੂੰ ਲਗਾਤਾਰ ਵਧਦੇ ਹੋਏ ਦੇਖਣਾ ਸ਼ੁਰੂ ਕਰੋਗੇ। ਇਹ ਸਭ ਨਿਰੰਤਰਤਾ ਅਤੇ ਸਬਰ ਦੀ ਗੱਲ ਹੈ। ਤਾਂ ਅੱਜ ਤੋਂ ਹੀ ਸ਼ੁਰੂ ਕਰੋ, ਪਰਫੈਕਟ ਮੂਵਮੈਂਟ ਦਾ ਇੰਤਜ਼ਾਰ ਨਾ ਕਰੋ, ਕਿਉਂਕਿ ਨਿਵੇਸ਼ ਕਰਨ ਦਾ ਸਭ ਤੋਂ ਵਧੀਆ ਸਮਾਂ ਕੱਲ੍ਹ ਸੀ। ਅਧਿਆਇ 9, ਆਪਣੀ ਆਮਦਨ ਵਧਾਉਣਾ। ਇਹ ਇੱਕ ਗੁਪਤ ਮੰਤਰ ਹੈ। ਵਿੱਤੀ ਸੁਤੰਤਰਤਾ ਨੂੰ ਤੇਜ਼ੀ ਨਾਲ ਪ੍ਰਾਪਤ ਕਰਨ ਲਈ ਸਿਰਫ ਅਤੇ ਸਿਰਫ ਬਚਤ ਨਾ ਕਰੋ, ਬਲਕਿ ਹੋਰ ਕਮਾਓ। ਗਰੈਂਟ ਸਬੇਟੀਅਰ ਇਹ ਦੱਸਦੇ ਹਨ ਕਿ ਜਿਵੇਂ ਬਚਤ ਮਹੱਤਵਪੂਰਨ ਹੈ, ਉਹ ਇਹ ਵੀ ਕਹਿੰਦੇ ਹਨ ਕਿ ਆਪਣੀ ਆਮਦਨ ਵਧਾਉਣਾ ਤੁਹਾਡੇ ਵਿੱਤੀ ਸੁਤੰਤਰਤਾ ਦੀ ਯਾਤਰਾ ਨੂੰ ਤੇਜ਼ ਕਰ ਸਕਦਾ ਹੈ। ਸਾਈਡ ਇਨਕਮ ਵਧਾਉਣਾ, ਕੌਸ਼ਲ ਦੀ ਉੱਨਤੀ, ਫ੍ਰੀਲਾਂਸਿੰਗ ਕਰਨਾ ਤੁਹਾਡੀ ਇਨਕਮ ਨੂੰ ਵਧਾ ਸਕਦੇ ਹਨ। ਚਾਹੇ ਉਹ ਫ੍ਰੀਲਾਂਸਿੰਗ ਹੋਵੇ, ਇੱਕ ਛੋਟਾ ਕਾਰੋਬਾਰ ਸ਼ੁਰੂ ਕਰਨਾ ਹੋਵੇ ਜਾਂ ਕਿਸੇ ਵਿਸ਼ੇਸ਼ ਬਾਜ਼ਾਰ ਵਿੱਚ ਸੇਵਾਵਾਂ ਪ੍ਰਦਾਨ ਕਰਨੀਆਂ ਹੋਵੇ, ਇਹ ਆਮਦਨ ਦੇ ਸਰੋਤ ਨੂੰ ਵਿਕਸਿਤ ਕਰਨ ਲਈ ਮਹੱਤਵਪੂਰਨ ਹੈ ਤੇ ਆਮਦਨ ਨੂੰ ਵਧਾ ਸਕਦੀ ਹੈ। ਕੁੰਜੀ ਇਹ ਹੈ ਕਿ ਤੁਸੀਂ ਆਪਣੇ ਕੌਸ਼ਲ ਅਤੇ ਸਮੇਂ ਨੂੰ ਸਮਝਦਾਰੀ ਨਾਲ ਉਪਯੋਗ ਕਰੋ ਤਾਂ ਜੋ ਅਤਿਰਿਕਤ ਆਮਦਨ ਦੇ ਸਰੋਤ ਬਣਾਏ ਜਾ ਸਕਣ। ਅਤੇ ਇਸ ਨਾਲ ਅਸੀਂ ਚੱਲਦੇ ਹਾਂ ਅੰਤਿਮ ਬਦਲਾਵਕਾਰੀ ਗੱਲ ਤੇ। ਸਾਈਡ ਹਸਲ ਸਿਰਫ ਅਤਿਰਿਕਤ ਪੈਸੇ ਕਮਾਉਣ ਬਾਰੇ ਨਹੀਂ ਹੈ, ਇਹ ਤੁਹਾਡੀ FINANCIAL FREEDOM ਦੀ ਨੀਂਹ ਬਣ ਸਕਦਾ ਹੈ। ਸਹੀ ਸਾਈਡ ਇਨਕਮ ਦੇ ਨਾਲ ਤੁਸੀਂ ਆਪਣੀ ਆਮਦਨੀ ਨੂੰ ਬੜਾ ਵਧਾ ਸਕਦੇ ਹੋ, ਜਦੋਂ ਕਿ ਤੁਸੀਂ ਉਹ ਕੁਝ ਕਰ ਰਹੇ ਹੋ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ। ਤਾਂ ਅੱਜ ਸ਼ੁਰੂ ਕਰਨ ਤੋਂ ਤੁਹਾਨੂੰ ਕੀ ਰੋਕ ਰਿਹਾ ਹੈ? ਅਧਿਆਇ 10, ਤੁਹਾਡੀ ਨੈਟਵਰਥ ਇੱਕ ਚੁਣਾਵ ਹੈ।
ਗਰੈਂਟ ਸਬੇਟੀਅਰ ਦਾ ਸੰਦੇਸ਼ ਅਧਿਆਇ 10 ਵਿੱਚ ਇੱਕ ਗੇਮ ਚੇਂਜਰ ਹੈ। ਉਹ ਇਸ ਵਿਚਾਰ ਨੂੰ ਚੁਣੌਤੀ ਦਿੰਦੇ ਹਨ ਕਿ ਤੁਹਾਡੀ ਨੈਟਵਰਥ ਕੁਝ ਇਵੇਂ ਦੀ ਚੀਜ਼ ਹੈ ਜੋ ਤੁਹਾਡੇ ਨਾਲ ਹੁੰਦੀ ਹੈ। ਇਸ ਦੇ ਬਜਾਏ ਇਹ ਕੁਝ ਹੈ ਜਿਸ ਨੂੰ ਤੁਸੀਂ ਸਰਗਰਮ ਤੌਰ ਨਾਲ ਬਣਾਉਂਦੇ ਹੋ। ਤੁਹਾਡੀ ਨੈਟਵਰਥ ਤੁਹਾਡੇ ਚੁਣਾਵ, ਫੈਸਲਿਆਂ ਅਤੇ ਕਿਰਿਆਵਾਂ ਦਾ ਸਿੱਧਾ ਨਤੀਜਾ ਹੈ, ਨਾ ਕਿ ਸਿਰਫ ਉਹ ਜੋ ਤੁਹਾਨੂੰ ਜੀਵਨ ਵਿੱਚ ਮਿਲਿਆ ਹੈ। ਸੋਚੋ, ਚਾਹੇ ਤੁਸੀਂ ਥੋੜ੍ਹਾ ਕਮਾਉਂਦੇ ਹੋ ਜਾਂ ਜ਼ਿਆਦਾ, ਤੁਹਾਡੇ ਦੁਆਰਾ ਹਰ ਦਿਨ ਕੀਤੇ ਗਏ ਚੁਣਾਵ, ਜਿਵੇਂ ਤੁਸੀਂ ਕਿਵੇਂ ਖਰਚ ਕਰਦੇ ਹੋ, ਬਚਤ ਕਰਦੇ ਹੋ ਅਤੇ ਨਿਵੇਸ਼ ਕਰਦੇ ਹੋ, ਉਹ ਤੁਹਾਡੇ ਭਵਿੱਖ ਦੀ ਸੰਪਤੀ ਨੂੰ ਨਿਰਧਾਰਤ ਕਰਦੇ ਹਨ। ਗਰੈਂਟ ਸਬੇਟੀਅਰ ਤੁਹਾਨੂੰ ਇਹ ਮਹਿਸੂਸ ਕਰਵਾਉਂਦੇ ਹਨ ਕਿ ਤੁਸੀਂ ਕੰਟਰੋਲ ਵਿੱਚ ਹੋ। ਤੁਸੀਂ ਸਮਾਰਟ ਚੁਣਾਵਾਂ ਕਰਕੇ ਆਪਣੇ ਨੈਟਵਰਥ ਵਧਾ ਸਕਦੇ ਹੋ, ਚਾਹੇ ਤੁਸੀਂ ਹੁਣ ਕਿੱਥੇ ਵੀ ਹੋ। ਤੁਹਾਡੀ ਨੈਟਵਰਥ ਕਿਸਮਤ ਜਾਂ ਵਿਰਾਸਤ ਬਾਰੇ ਨਹੀਂ ਹੈ। ਇਹ ਤੁਹਾਡੇ ਦੁਆਰਾ ਜਾਣਕਾਰੀ ਨਾਲ ਦਿੱਤੇ ਫੈਸਲਿਆਂ ਦੀ ਸਮਰੱਥਾ, ਆਪਣੇ ਗੋਲਸ ਨੂੰ ਪ੍ਰਾਥਮਿਕਤਾ ਦੇਣ ਅਤੇ ਆਪਣੇ ਬਣਾਏ ਰਸਤੇ 'ਤੇ ਚੱਲਣ ਬਾਰੇ ਹੈ। ਤਾਂ ਤੁਸੀਂ ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਅੱਜ ਤੋਂ ਸ਼ੁਰੂ ਕਰੋ, ਕਿਉਂਕਿ ਤੁਹਾਡੇ ਆਉਣ ਵਾਲਾ ਭਵਿੱਖ ਤੁਹਾਡੇ ਹੱਥਾਂ ਵਿੱਚ ਹੈ। ਹੁਣ ਚਲੋ ਇਸ ਦਾ ਕੰਟਰੋਲ ਨੂੰ ਹੋਰ ਵਧਾਉਂਦੇ ਹਾਂ। ਅਗਲੇ ਅਧਿਆਇ ਵਿੱਚ ਅਸੀਂ ਗੱਲ ਕਰਾਂਗੇ ਤੁਹਾਡੇ ਸੰਪਤੀ ਵਧਾਉਣ ਦੇ ਸਭ ਤੋਂ ਸ਼ਕਤੀਸ਼ਾਲੀ ਔਜ਼ਾਰ, ਤੁਹਾਡੀ ਮਾਨਸਿਕਤਾ ਬਾਰੇ। ਬਣੇ ਰਹੋ, ਤੁਸੀਂ ਇਸ ਨੂੰ ਮਿਸ ਕਰਨਾ ਨਹੀਂ ਚਾਹੋਗੇ। ਅਧਿਆਇ 11, ਸਾਈਡ ਇਨਕਮ, ਵਿੱਤੀ ਸੁਤੰਤਰਤਾ ਦਾ ਰਾਜ਼। ਗ੍ਰਾਂਟ ਇਹ ਸਪਸ਼ਟ ਕਰਦੇ ਹਨ, ਜੇ ਤੁਸੀਂ ਸਾਈਡ ਇਨਕਮ ਨਹੀਂ ਕਰ ਰਹੇ ਹੋ ਤਾਂ ਤੁਸੀਂ ਪੈਸਾ ਮੇਜ਼ ਉੱਤੇ ਛੱਡ ਰਹੇ ਹੋ। ਚਾਹੇ ਉਹ ਫ੍ਰੀਲਾਂਸਿੰਗ ਹੋਵੇ, ਸਮੱਗਰੀ ਬਣਾਉਣਾ ਹੋਵੇ ਜਾਂ ਫਿਰ ਆਨਲਾਈਨ ਵੇਚਣਾ ਹੋਵੇ। ਤੁਹਾਡੀ ਸਾਈਡ ਇਨਕਮ ਤੁਹਾਡੇ ਫਾਈਨੈਂਸ਼ੀਅਲ ਗੋਲਸ ਹਾਸਿਲ ਕਰਨ ਦਾ ਸਭ ਤੋਂ ਤੇਜ਼ ਤਰੀਕਾ ਹੋ ਸਕਦਾ ਹੈ। ਇਹ ਸਿਰਫ ਅਤਿਰਿਕਤ ਪੈਸਿਆਂ ਦੇ ਬਾਰੇ ਨਹੀਂ ਹੈ, ਇਹ ਤੁਹਾਡੀ ਆਮਦਨ ਦੇ ਸਰੋਤਾਂ ਨੂੰ ਗੁਣਾ ਕਰਨ ਦੇ ਬਾਰੇ ਹੈ ਤਾਂ ਜੋ ਤੁਸੀਂ ਵਿੱਤੀ ਸੁਤੰਤਰਤਾ ਤੱਕ ਤੇਜ਼ੀ ਨਾਲ ਪਹੁੰਚ ਸਕੋ। ਇਸ ਨੂੰ ਇੱਕ ਪਾਰਟ ਟਾਈਮ ਨੌਕਰੀ ਵਾਂਗ ਸੋਚੋ, ਬਸ ਇਹ ਤੁਹਾਡੇ ਲਈ ਕੰਮ ਕਰਦਾ ਹੈ ਅਤੇ ਤੁਹਾਨੂੰ ਆਪਣੀਆਂ ਸੋਸ਼ਲ ਲਾਈਫ ਛੱਡਣ ਜਾਂ ਹਰ ਸਮੇਂ ਮਿਹਨਤ ਕਰਨ ਦੀ ਲੋੜ ਨਹੀਂ ਹੈ। ਸਾਈਡ ਇਨਕਮ ਦੇ ਕਾਫੀ ਫਾਇਦੇ ਹਨ, ਜਿਵੇਂ ਕਿ ਤੁਸੀਂ ਇਸ ਵਿੱਚ ਇਹ ਫੈਸਲਾ ਕਰਦੇ ਹੋ ਕਿ ਕਦੋਂ, ਕਿੱਥੇ ਅਤੇ ਕਿੰਨੀ ਮਿਹਨਤ ਕਰਨੀ ਹੈ।
ਸਾਈਡ ਇਨਕਮ ਦੇ ਵਿਚਾਰ ਤੋਂ ਡਰੋ ਨਾ। ਛੋਟੀ ਸਾਈਡ ਜੌਬ ਤੋਂ ਸ਼ੁਰੂਆਤ ਕਰੋ। ਸਮੇਂ ਦੇ ਨਾਲ ਅਤਿਰਿਕਤ ਆਮਦਨ ਨੂੰ ਵਧਣ ਦਿਓ। ਤੁਹਾਡੀ ਸਾਈਡ ਇਨਕਮ ਤੁਹਾਡੇ ਸੁਤੰਤਰਤਾ ਦਾ ਟਿਕਟ ਹੋ ਸਕਦਾ ਹੈ। ਅਧਿਆਇ 12, ਤੁਸੀਂ ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਇਹ ਅਧਿਆਇ ਇੱਕ ਜਾਗਰੂਕਤਾ ਦਾ ਆਵਾਹਨ ਹੈ। ਜੇ ਤੁਸੀਂ ਆਪਣੇ ਫਾਈਨੈਂਸ਼ੀਅਲ ਗੋਲਸ ਨੂੰ ਟਾਲਦੇ ਆ ਰਹੇ ਹੋ, ਤਾਂ ਹੁਣ ਇੰਤਜ਼ਾਰ ਕਰਨਾ ਬੰਦ ਕਰੋ। ਸ਼ੁਰੂ ਕਰਨ ਦਾ ਸਭ ਤੋਂ ਚੰਗਾ ਸਮਾਂ ਕੱਲ੍ਹ ਸੀ, ਦੂਜਾ ਸਭ ਤੋਂ ਚੰਗਾ ਸਮਾਂ ਹੁਣ ਹੈ। ਗ੍ਰਾਂਟ ਜ਼ੋਰ ਦਿੰਦੇ ਹਨ ਕਿ ਸਮਾਂ ਤੁਹਾਡੀ ਸਭ ਤੋਂ ਕੀਮਤੀ ਸੰਪਤੀ ਹੈ। ਹਰ ਪਲ ਜੋ ਤੁਸੀਂ ਦੇਰ ਕਰਦੇ ਹੋ, ਉਹ ਖੋਇਆ ਹੋਇਆ ਪਲ ਹੈ। ਵਿੱਤੀ ਸੁਤੰਤਰਤਾ ਦਾ ਰਸਤਾ ਇਸ ਨਾਲ ਨਹੀਂ ਰੁਕਦਾ ਕਿ ਤੁਸੀਂ ਤਿਆਰ ਹੋ ਜਾਂ ਨਹੀਂ। ਚਾਹੇ ਕਦਮ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਪਰ ਸ਼ੁਰੂ ਕਰੋ। ਕੀ ਤੁਸੀਂ ਸ਼ੁਰੂ ਕਰਨ ਲਈ ਪਰਫੈਕਟ ਟਾਈਮ ਦਾ ਇੰਤਜ਼ਾਰ ਕਰ ਰਹੇ ਹੋ? ਚਾਹੇ ਇਹ ਤੁਹਾਡੀ ਪਹਿਲੀ ਨਿਵੇਸ਼ ਸ਼ੁਰੂ ਕਰਨੀ ਕਿਉਂ ਨਾ ਹੋਵੇ, ਸਾਈਡ ਇਨਕਮ ਸ਼ੁਰੂ ਕਰਨੀ ਹੋਵੇ ਜਾਂ ਬਜਟ ਬਣਾਉਣਾ ਹੋਵੇ, ਤੁਹਾਨੂੰ ਹੁਣ ਤੋਂ ਹੀ ਸ਼ੁਰੂ ਕਰਨਾ ਚਾਹੀਦਾ ਹੈ। ਯਾਦ ਰੱਖੋ, ਸੰਪਤੀ ਦੀ ਯਾਤਰਾ ਛੋਟੇ-ਛੋਟੇ ਲਗਾਤਾਰ ਕਦਮਾਂ 'ਤੇ ਆਧਾਰਿਤ ਹੁੰਦੀ ਹੈ। ਡਰ ਨੂੰ ਤੁਹਾਨੂੰ ਪਿੱਛੇ ਨਾ ਖਿੱਚਣ ਦਿਓ। ਜਿਵੇਂ-ਜਿਵੇਂ ਤੁਸੀਂ ਇੰਤਜ਼ਾਰ ਕਰੋਗੇ, ਤੁਸੀਂ ਆਪਣੇ FINANCIAL FREEDOM ਦੇ ਗੋਲਸ ਨੂੰ ਦੇਰੀ ਨਾਲ ਕਰ ਰਹੇ ਹੋਵੋਗੇ। ਤਾਂ ਤੁਸੀਂ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਹੋ? ਤੁਸੀਂ ਪਹਿਲਾ ਕਦਮ ਉਠਾਓ। ਅਧਿਆਇ 13, ਵਿੱਤੀ ਸੁਤੰਤਰਤਾ ਹਰ ਕਿਸੇ ਲਈ ਹੈ। ਗ੍ਰਾਂਟ ਸਾਨੂੰ ਯਾਦ ਦਿਲਾਉਂਦੇ ਹਨ ਕਿ ਵਿੱਤੀ ਸੁਤੰਤਰਤਾ ਸਿਰਫ ਅਮੀਰਾਂ ਲਈ ਨਹੀਂ ਹੈ। ਇਹ ਹਰ ਉਸ ਵਿਅਕਤੀ ਲਈ ਹੈ ਜੋ ਕੋਸ਼ਿਸ਼ ਕਰਨ ਅਤੇ ਆਪਣੇ ਪੈਸੇ ਨੂੰ ਸਮਾਰਟ ਆਪਸ਼ਨ ਬਣਾਉਣ ਲਈ ਤਿਆਰ ਹੈ। ਇਹ ਮਹੱਤਵਪੂਰਨ ਨਹੀਂ ਹੈ ਕਿ ਤੁਸੀਂ ਕਿੱਥੇ ਤੋਂ ਸ਼ੁਰੂ ਕਰਦੇ ਹੋ, ਤੁਹਾਡਾ ਪਿਛੋਕੜ ਕੀ ਹੈ ਜਾਂ ਤੁਸੀਂ ਹੁਣ ਕਿੰਨੇ ਪੈਸੇ ਕਮਾ ਰਹੇ ਹੋ। ਵਿੱਤੀ ਸੁਤੰਤਰਤਾ ਤੁਹਾਡੇ ਲਈ ਵੀ ਸੰਭਵ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਸਿਰਫ ਉਹੀ ਲੋਕ ਜੋ ਸੰਪਤੀ ਵਿੱਚ ਜਨਮ ਲੈਂਦੇ ਹਨ, ਉਹੀ ਵਿੱਤੀ ਸੁਤੰਤਰਤਾ ਪ੍ਰਾਪਤ ਕਰ ਸਕਦੇ ਹਨ, ਪਰ ਗ੍ਰਾਂਟ ਸਾਨੂੰ ਇਹ ਦਿਖਾਉਂਦੇ ਹਨ ਕਿ ਅਨੁਸ਼ਾਸਨ, ਸਮਾਰਟ ਵਿਕਲਪ ਅਤੇ ਸਮਰਪਣ ਨਾਲ ਕੋਈ ਵੀ ਵਿਅਕਤੀ ਵਿੱਤੀ ਸੁਤੰਤਰਤਾ ਵਿੱਚ ਇੱਕ ਰਸਤਾ ਬਣਾ ਸਕਦਾ ਹੈ। ਚਾਹੇ ਤੁਸੀਂ ਆਪਣੀ 20 ਸਾਲ ਦੀ ਉਮਰ ਵਿੱਚ ਹੋ ਜਾਂ 30 ਸਾਲ ਦੀ ਉਮਰ ਵਿੱਚ ਹੋ, ਕੁੰਜੀ ਹੈ ਅੱਜ ਵਿੱਚ ਸ਼ੁਰੂ ਕਰਨਾ। ਤੁਹਾਡੇ ਕੋਲ ਆਪਣੀ ਵਿੱਤੀ ਭਵਿੱਖ ਨੂੰ ਬਦਲਣ ਦੀ ਸ਼ਕਤੀ ਹੈ ਅਤੇ ਇਹ ਸਭ ਕੁਝ ਤੁਹਾਡੇ ਪੈਸੇ 'ਤੇ ਨਿਯੰਤਰਣ ਕਰਨ ਨਾਲ ਸ਼ੁਰੂ ਹੁੰਦਾ ਹੈ। ਵਿੱਤੀ ਸੁਤੰਤਰਤਾ ਸਿਰਫ ਇੱਕ ਸੁਪਨਾ ਨਹੀਂ ਹੈ, ਇਹ ਇੱਕ ਫੈਸਲਾ ਹੈ। ਕੀ ਤੁਸੀਂ ਉਹ ਫੈਸਲਾ ਲੈਣ ਲਈ ਤਿਆਰ ਹੋ?
ਅਧਿਆਇ 14, ਇਹ ਇੱਕ ਨਵਾਂ ਰਸਤਾ। ਕਿਤਾਬ ਇੱਕ ਸ਼ਕਤੀਸ਼ਾਲੀ ਸੰਦੇਸ਼ ਨਾਲ ਖਤਮ ਹੁੰਦੀ ਹੈ। ਵਿੱਤੀ ਸੁਤੰਤਰਤਾ ਸਿਰਫ ਪੈਸੇ ਦੇ ਬਾਰੇ ਨਹੀਂ ਹੈ, ਇਹ ਇੱਕ ਇਵੇਂ ਦੇ ਜੀਵਨ ਬਿਤਾਉਣ ਬਾਰੇ ਹੈ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ। ਇੱਕ ਜੀਵਨ ਜਿੱਥੇ ਤੁਸੀਂ ਖੁੱਲ੍ਹ ਕੇ ਸੁਪਨੇ ਦੇਖ ਸਕਦੇ ਹੋ, ਰਚਨਾ ਕਰ ਸਕਦੇ ਹੋ ਅਤੇ ਆਪਣੇ ਸ਼ਰਤਾਂ 'ਤੇ ਜੀ ਸਕਦੇ ਹੋ। ਗ੍ਰਾਂਟ ਜ਼ੋਰ ਦਿੰਦੇ ਹਨ ਕਿ ਵਿੱਤੀ ਸੁਤੰਤਰਤਾ ਉਹ ਜੀਵਨ ਦੀ ਬੁਨਿਆਦ ਹੈ ਜੋ ਬਿੱਲਾਂ, ਸਮਾਂ ਦੀ ਸੀਮਾਵਾਂ ਜਾਂ ਨੌਕਰੀ ਦੀ ਰੋਕਾਂ ਨਾਲ ਨਹੀਂ, ਸਗੋਂ ਇਰਾਦੇ ਨਾਲ ਜੀਣ ਦੀ ਆਜ਼ਾਦੀ ਹੁੰਦੀ ਹੈ, ਜਨੂੰਨ ਦਾ ਪਿੱਛਾ ਕਰਨ ਦੀ ਆਜ਼ਾਦੀ ਅਤੇ ਆਪਣੀ ਸ਼ਰਤਾਂ 'ਤੇ ਅਨੁਭਵਾਂ ਦਾ ਆਨੰਦ ਲੈਣ ਦੀ ਆਜ਼ਾਦੀ ਹੈ। ਇਹ ਸਿਰਫ ਸੰਪਤੀ ਬਣਾਉਣ ਦੇ ਬਾਰੇ ਨਹੀਂ ਹੈ, ਇਹ ਇੱਕ ਇਵੇਂ ਦਾ ਜੀਵਨ ਬਣਾਉਣ ਬਾਰੇ ਹੈ ਜੋ ਉਦੇਸ਼, ਸਾਹਸ ਅਤੇ ਖੁਸ਼ੀ ਨਾਲ ਭਰਿਆ ਹੋਵੇ। ਇੱਕ ਵਾਰੀ ਜਦੋਂ ਤੁਸੀਂ ਵਿੱਤੀ ਸੁਤੰਤਰਤਾ ਪ੍ਰਾਪਤ ਕਰ ਲੈਂਦੇ ਹੋ, ਤਦ ਅਸਲੀ ਯਾਤਰਾ ਸ਼ੁਰੂ ਹੁੰਦੀ ਹੈ। ਤੁਸੀਂ ਜੀਵਨ ਨੂੰ ਡਿਜ਼ਾਈਨ ਦੇ ਅਨੁਸਾਰ ਜੀਣ ਲੱਗਦੇ ਹੋ, ਨਾ ਕਿ ਡਿਫਾਲਟ ਰੂਪ ਵਿੱਚ। ਇਹ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਲਾਈਕ ਕਰਿਓ, ਵੀਡੀਓ ਸ਼ੇਅਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਕੇ ਲਈ ਸਤਿ ਸ੍ਰੀ ਅਕਾਲ।